ਅੱਜ ਬਟਾਲਾ ਦੇ ਗੰਨਾ ਕਾਸ਼ਤਕਾਰਾਂ ਲਈ ਬੜਾ ਵੱਡਾ ਦਿਨ ਹੈ। ਜਿਹੜੀ ਸਹਿਕਾਰੀ ਖੰਡ ਮਿੱਲ ਹੈ, ਉਹਦੇ ਵਿੱਚ 14 ਮੈਗਾਵਾਟ ਦਾ ਬਿਜਲੀ ਦਾ ਕੋ-ਜਨਰੇਸ਼ਨ ਪਲਾਂਟ ਦਾ ਉਦਘਾਟਨ ਹੋਇਆ, ਜੋ ਅੱਜ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਅਵੇਲੇਬਲ ਚੀਜ਼ ਹੈ, ਉਹ ਬਟਾਲੇ ਲਾਈ ਗਈ ਹੈ। 35 ਲੱਖ ਕੁਇੰਟਲ ਗੰਨਾ ਪੀੜਨ ਦਾ ਟੀਚਾ ਹੈ। ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ ਹੈ। ਰਿਫਾਈਨਡ ਸ਼ੂਗਰ ਜਿਹੜੀ ਹੈ, ਉਹ ਤਿਆਰ ਹੋਣ ਦਾ ਨਵਾਂ ਪ੍ਰੋਜੈਕਟ ਲੱਗਿਆ, ਵਿਦੇਸ਼ਾਂ ਨੂੰ ਵੀ ਜਾਊ। ਸੋ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਨਾ ਇਸ ਗੱਲ ਦੀਆਂ ਕਿ ਗੰਨੇ ਦੀ ਪਿੜਾਈ ਦਾ ਜਿਹੜਾ ਸੀਜ਼ਨ ਵੀ ਸ਼ੁਰੂ ਹੋ ਗਿਆ, ਨਾਲ ਮਿੱਲ ਵੱਡੀ ਹੋ ਗਈ। ਮੈਂ ਚਾਹੁੰਦਾ ਕਿ ਜਿਹੜਾ ਗੰਨਾ ਕਾਸ਼ਤਕਾਰ ਹੈ, ਉਹਦੇ ਪੈਸੇ ਉਹਨੂੰ ਟਾਈਮ ਤੇ ਮਿਲਣੇ ਚਾਹੀਦੇ ਆ। ਕਿਸੇ ਵੀ ਕੰਮ 'ਚ ਮਜ਼ਦੂਰ ਨੂੰ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੀ ਮਜ਼ਦੂਰੀ ਮਿਲਣੀ ਚਾਹੀਦੀ ਹੈ। ਮੈਂ ਇਸ ਗੱਲ ਦਾ ਹੱਕਦਾਰ ਹਾਂ, ਮੈਂ ਇਸ ਗੱਲ ਦਾ ਸਮਰਥਕ ਹਾਂ।